ਪਿਛਲੇ ਕਾਫੀ ਲੰਮੇ ਸਮੇਂ ਤੋਂ PRTC ਦੇ ਕੱਚੇ ਮੁਲਾਜ਼ਮਾਂ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਸਰਕਾਰਾਂ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਆਏ ਦਿਨ ਹੀ ਗੇਟ ਰੈਲੀਆਂ ਅਤੇ ਹੜਤਾਲਾਂ ਕੀਤੀਆਂ ਜਾ ਰਹੀਆਂ ਹਨ, ਪਰ ਸਰਕਾਰਾਂ ਵੱਲੋਂ ਉਹਨਾਂ ਦੀਆਂ ਮੰਗਾਂ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਉਹਨਾਂ ਦੀ ਮੰਗ ਸੀ ਕਿ ਉਹਨਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇ, ਉਹਨਾਂ ਨੂੰ ਪੱਕਾ ਕੀਤਾ ਜਾਵੇ ਅਤੇ ਜਿਸ ਤਰ੍ਹਾਂ ਫ੍ਰੀ ਬੱਸ ਸੇਵਾਵਾਂ ਦਿੱਤੀਆਂ ਜਾ ਰਹੀਆਂ ਹਨ, ਜਦਕਿ ਸ਼ਿਕਾਇਤ ਹੁੰਦੀ ਹੈ ਤਾਂ ਕੰਡਕਟਰ ਤੇ ਡਰਾਈਵਰ ਤੇ ਕਾਰਵਾਈ ਕੀਤੀ ਜਾਂਦੀ ਹੈ, ਉਸ ਨੂੰ ਰੋਕਿਆ ਜਾਵੇ। ਉਹਨਾਂ ਵੱਲੋਂ ਮੰਗ ਕੀਤੀ ਗਈ, ਪਰ ਜਿਸ ਦੇ ਚੱਲਦਿਆਂ ਪਿਛਲੇ ਦਿਨੀ ਉਹਨਾਂ ਵੱਲੋਂ ਬੱਸਾਂ ਦੇ ਵਿੱਚ ਸਿਰਫ ਉਨੀਆਂ ਹੀ ਸਵਾਰੀਆਂ ਬਿਠਾਈਆਂ ਜਾਂਦੀਆਂ ਹਨ ਜਿੰਨੀਆਂ ਸੀਟਾਂ ਸੀਮਤ ਹਨ, ਜਿਸ ਦੇ ਕਾਰਨ ਪੂਰੇ ਪੰਜਾਬ ਦੇ ਵਿੱਚ ਆਏ ਦਿਨ ਹੀ ਕੋਈ ਨਾ ਕੋਈ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ, ਜਿਸ ਤੋਂ ਬਾਅਦ ਅੱਜ ਫਰੀਦਕੋਟ ਡਿਪੂ ਦੇ ਮੁਲਾਜ਼ਮਾਂ ਵੱਲੋਂ ਇਸ ਤੇ ਆਪਣੀ ਸਫਾਈ ਦਿੱਤੀ ਗਈ। ਪਤਾ ਨਹੀਂ ਕੀ ਨਾਮ ਹੈ ਜੀ ਤੁਹਾਡਾ, ਜਿਹੜੀਆਂ ਇੱਕ ਵੀਡੀਓ ਵਾਇਰਲ ਹੋ ਰਹੀਆਂ ਲਗਾਤਾਰ ਹੀ ਸੋਸ਼ਲ ਮੀਡੀਆ ਤੇ, ਉਹਦੇ ਬਾਰੇ ਕੀ ਕਹਿਣਾ ਚਾਹੋਗੇ?
ਮੇਰਾ ਨਾਮ ਹਰਪ੍ਰੀਤ ਸਿੰਘ ਸੋਢੀ, ਮੈਂ ਪਨਬਸ PRTC ਕੰਟਰੈਕਟ ਯੂਨੀਅਨ ਦਾ ਸੂਬਾ ਮੀਤ ਪ੍ਰਧਾਨ ਹਾਂ। ਜਿਹੜੀਆਂ ਪਿਛਲੇ ਦਿਨਾਂ 'ਚ ਵੀਡੀਓ ਵਾਇਰਲ ਹੋ ਰਹੀਆਂ ਕਿ 52 ਸਵਾਰੀਆਂ ਲੈ ਕੇ, ਉਹ ਜੋ ਸਾਡੇ ਕਾਨੂੰਨ ਦੇ ਦਾਇਰੇ ਵਿੱਚ ਰਹਿ ਗਈ ਕਿ ਜਿੰਨੀ ਓਵਰਲੋਡਿੰਗ ਦੇ ਹਿਸਾਬ ਤੇ ਨਹੀਂ ਆਪਾਂ ਚੱਲਣੀਆਂ, ਜਿੰਨੀਆਂ ਸੀਟਾਂ ਓਨੀਆਂ ਸਵਾਰੀ ਚਲਾਉਣੀਆਂ ਹੈ। ਜਿਹੜੀਆਂ ਵੀਡੀਓ ਵਾਇਰਲ ਹੋ ਰਹੀਆਂ, ਉਹਦੇ 'ਚ ਅਸੀਂ ਆਮ ਜਨਤਾ ਨੂੰ ਤੁਹਾਡੇ ਰਾਹੀਂ, ਮਾਧਿਅਮ ਰਾਹੀਂ ਜਾਣੂ ਕਰਾਉਣਾ ਚਾਹੁੰਦੇ ਹਾਂ, ਕਿਉਂਕਿ ਅਸੀਂ ਕਾਨੂੰਨ ਦੇ ਦਾਇਰੇ ਵਿੱਚ ਰਹਿ ਕੇ ਆਪਣੀ ਡਿਊਟੀ ਕਰਨਾ ਚਾਹੁੰਦੇ ਹਾਂ ਕਿ ਜਿਵੇਂ ਪਿਛਲੇ ਦਿਨੀ ਟਰਾਂਸਪੋਰਟ ਮੰਤਰੀ ਸਾਹਿਬ ਨੇ ਬਿਆਨ ਦਿੱਤਾ ਸੀ ਕਿ ਜਿੰਨੀਆਂ ਸੀਟਾਂ ਓਨੀਆਂ ਸਵਾਰੀਆਂ, ਓਵਰਲੋਡਿੰਗ ਨਹੀਂ, ਕਿਉਂਕਿ ਜੇ ਆਪਾਂ ਇੱਕ ਮੋਟਰਸਾਈਕਲ ਤੇ ਦੋ ਦੋ ਜਾਂ ਤਿੰਨ ਬੰਦੇ ਬੈਠਦੇ ਆ, ਉਹਦਾ ਵੀ ਚਲਾਨ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਜੇਕਰ ਓਵਰਲੋਡਿੰਗ ਹੁੰਦੀ ਆ, ਜਿਹਦੇ 'ਚ ਹਾਦਸਿਆਂ ਦਾ ਕਾਰਨ ਬਣਦੇ ਆ, ਇਸ ਕਰਕੇ ਅਸੀਂ ਕੋਈ ਜਥੇਬੰਦੀ ਦਾ ਫੈਸਲਾ ਨਹੀਂ ਲਿਆ। ਅਸੀਂ ਸਰਕਾਰ ਦੇ ਜਿਹੜੇ ਕਾਨੂੰਨ ਹੈ, ਅਸੀਂ ਉਹਦੀ ਪਾਲਣਾ ਕਰਦੇ ਹੋਏ ਇਹ 52 ਸਵਾਰੀਆਂ ਦਾ ਫੈਸਲਾ ਕੀਤਾ ਹੈ।
ਕਈ ਵਾਰ ਵੇਖਿਆ ਗਿਆ ਕਿ ਲੋਕ ਕਿਤੇ ਨਾ ਕਿਤੇ ਇਹ ਚੀਜ਼ ਦਾ ਵਿਰੋਧ ਕਰ ਰਹੇ ਨੇ, ਡਰਾਈਵਰ ਕੰਡਕਟਰ ਨਾਲ ਵੀ ਲੜ ਰਹੇ ਨੇ। ਤਾਂ ਕੀ ਕਾਰਨ ਮੰਨਦੇ ਹੋ ਤੁਹਾਨੂੰ ਇਹ ਜਿਹੜਾ ਮਜਬੂਰਨ ਇਹ ਚੀਜ਼ ਨੂੰ ਜਿਹੜਾ ਕਾਨੂੰਨ ਨੂੰ ਫੋਲੋ ਕਰਨਾ ਪਿਆ? ਹਾਲੇ ਤੱਕ ਵੇਖਿਆ ਜਾਂਦੇ ਆ ਬੱਸਾਂ ਭਰੀਆਂ ਜਾਂਦੀਆਂ ਹੁੰਦੀਆਂ ਸੀਗੀਆਂ।
ਠੀਕ ਹੈ ਜੀ, ਅਸੀਂ ਦੱਸਣਾ ਚਾਹੁੰਦੇ ਹਾਂ ਆਮ ਜਨਤਾ ਨੂੰ ਵੀ ਕਿ ਜਿਹੜੀਆਂ ਬੱਸਾਂ ਪਹਿਲਾਂ ਭਰੀਆਂ ਜਾਂਦੀਆਂ ਉਹਦੇ 'ਚ ਇਹ ਸੀ ਜੀ, ਉਸ ਤੋਂ ਬਾਅਦ ਜਿਵੇਂ ਜਿਵੇਂ ਪਹਿਲਾਂ ਹਿੱਟ ਐਂਡ ਰਨ ਕਾਨੂੰਨ ਆਇਆ, ਉਹਦੇ ਕਰਕੇ ਇੱਕ ਉਸ ਤੋਂ ਬਾਅਦ ਸਾਡੇ ਮਹਿਕਮੇ 'ਚ ਸਾਡੇ ਕੰਡਕਟਰਾਂ ਦੇ ਇੰਨੀਆਂ ਮਾਰੂ ਕੰਡੀਸ਼ਨਾਂ ਆ ਗਈਆਂ ਕਿ ਜਿਹੜੇ ਸਾਥੀ, ਜਿਵੇਂ ਅਸੀਂ 10-10, 11-11 ਸਾਲ ਹੋ ਗਏ ਸਾਨੂੰ ਆਪਦੀਆਂ ਸੇਵਾਵਾਂ ਨਿਭਾਉਂਦੇ ਹੋਏ, ਜੇਕਰ ਕਿਸੇ ਕੋਲ ਹੁਣ ਛੋਟੀ ਵੀ ਗਲਤੀ ਹੁੰਦੀ ਆ, ਉਹਨੂੰ ਨੌਕਰੀ ਤੋਂ ਫਾਰਗ ਕਰ ਦਿੱਤਾ ਜਾਂਦਾ ਹੈ। ਓਵਰਲੋਡਿੰਗ ਜਿਵੇਂ ਸਵਾਰੀ ਹੁੰਦੀ ਆ, ਉਹਦੇ 'ਚ ਕੋਈ ਇੱਕ ਅੱਧੀ ਸਵਾਰੀ ਗਲਤੀ ਨਾਲ ਰਹਿ ਜਾਂਦੀ ਆ, ਇੱਕ ਅੱਧੀ ਸਵਾਰੀ ਰਹਿ ਜਾਂਦੀ ਆ, ਉਹਦੇ ਕਰਕੇ ਫਿਰ ਇਹ ਸਰਕਾਰੀ ਨੂੰ ਜੁਰਮਾਨਾ ਕਰਨ ਦੀ ਬਜਾਏ ਜੋ ਸਾਡੇ ਚੈਕਿੰਗ ਅਧਿਕਾਰੀ ਉਹ ਕੰਡਕਟਰ ਦਾ ਕਸੂਰ ਕਰਕੇ ਕੰਡਕਟਰ ਨੂੰ ਫਰਕ, ਅਸੀਂ ਆਪਣੀ ਨੌਕਰੀ ਨੂੰ ਸੇਵ ਕਰਦੇ ਹੋਏ ਜਿੰਨੀਆਂ ਸੀਟਾਂ ਓਨੀਆਂ ਸਵਾਰੀ ਕੀਤੀਆਂ ਹੈ। ਜਿਹੜੇ ਲੜਾਈ ਦਾ ਕਾਰਨ ਅਸੀਂ ਆਮ ਜਨਤਾ ਨੂੰ ਵੀ ਸੂਚਿਤ ਕਰਨਾ ਚਾਹੁੰਦੇ ਹਾਂ ਕਿ ਇਹ ਇੱਕ ਸਰਕਾਰ ਦਾ ਫੈਸਲਾ ਹੈ, ਕਾਨੂੰਨ ਹੈ। ਸਾਨੂੰ ਸਾਡਾ ਮਹਿਕਮਾ ਲਿਖਤੀ ਆਰਡਰ ਕਰ ਦੇਵੇ, ਸਰਕਾਰ ਲਿਖਤੀ ਆਰਡਰ ਕਰ ਦੇ ਕਿ ਤੁਸੀਂ ਓਵਰਲੋਡਿੰਗ ਕਰ ਸਕਦੇ ਜੇ, ਕਿਉਂਕਿ ਸਾਡੀ ਕਿਸੇ ਵੀ PRTC ਬੱਸ ਦਾ ਇੰਸ਼ੋਰੈਂਸ ਨਹੀਂ ਹੈਗਾ। ਜੋ ਵੀ ਕਲੇਮ ਹੈ ਸਾਰਾ ਕੰਡਕਟਰ ਨੂੰ ਪੈਂਦਾ ਹੈ, ਡਰਾਈਵਰ ਨੂੰ ਪੈਂਦਾ ਜੋ ਐਕਸੀਡੈਂਟ ਵਗੈਰਾ ਹੁੰਦਾ। ਇਸ ਕਰਕੇ ਅਸੀਂ ਆਪਣੀਆਂ ਸੇਵਾਵਾਂ ਨੂੰ ਆਪਦੀ ਨੌਕਰੀ ਸੇਵ ਕਰਨ ਬਾਰੇ ਇਹ ਜੋ ਸਾਨੂੰ ਕਦਮ ਚੱਕਣਾ ਪਿਆ।
ਹੁਣ ਦੇਖਣ ਦੇ ਵਿੱਚ ਆਇਆ ਬੱਸ ਸਟੈਂਡ ਦੇ ਵਿੱਚ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਸਵਾਰੀਆਂ ਨੂੰ, ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਸਰਕਾਰ ਨੂੰ ਪਿਛਲੇ ਲੰਮੇ ਸਮੇਂ ਤੋਂ ਆਪਦੇ ਜੋ ਵੀ ਮੰਗ ਪੱਤਰ ਦੇ ਰਹੇ ਹਾਂ, ਉਹਦੇ ਬੇਨਤੀ ਕਰਦੇ ਹਾਂ ਕਿ PRTC ਦੇ ਪਨਬੱਸ ਵਿੱਚ ਘੱਟੋ ਘੱਟ ਵੀ 10,000 ਬੱਸਾਂ ਪਈਆਂ, ਕਿਉਂਕਿ ਜਿੰਨੀ ਪੰਜਾਬ ਦੀ ਆਬਾਦੀ ਹੈ ਉਹਦੇ ਹਿਸਾਬ ਤੇ ਬੱਸਾਂ ਦਾ ਫਲੀਟ ਬਹੁਤ ਘੱਟ ਹੈ। ਕਿ ਸਰਕਾਰ ਆਪਣੀਆਂ ਮਹਿਕਮੇ ਬੱਸਾਂ ਪਾਵੇ ਜਿੱਥੇ ਇੱਕ ਬੱਸ ਪਿੱਛੇ ਦੋ ਬੰਦਿਆਂ ਨੂੰ ਰੁਜ਼ਗਾਰ ਮਿਲਦਾ ਹੈ। ਇਹਦੇ ਨਾਲ ਇੱਕ ਤਾਂ ਜਿਵੇਂ ਆਪ ਸਰਕਾਰ ਨੇ ਸੱਤਾ ਤੋਂ ਪਹਿਲਾਂ ਕਿਹਾ ਸੀ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਨੌਕਰੀਆਂ ਦੇਵਾਂਗੇ, ਜੇਕਰ ਪੰਜਾਬ ਸਰਕਾਰ ਆਪਣੀਆਂ ਬੱਸਾਂ ਪਾਉਂਦੀ ਹੈ, ਇੱਕ ਡਰਾਈਵਰ, ਇੱਕ ਕੰਡਕਟਰ, ਇੱਕ ਬੱਸ ਦੇ ਪਿੱਛੇ ਦੋ ਵਰਕਸ਼ਾਪ ਅਧਿਕਾਰੀ ਕੰਮ ਕਰਦੇ ਆ ਤੇ ਇੱਕ ਲੰਮੀ ਯਾਨੀ ਕਿ ਨੌਕਰੀਆਂ ਦੀ ਜਿਹੜੀ ਲਾਈਨ ਚੱਲੂਗੀ। ਪਰ ਆਪ ਸਰਕਾਰ ਹਾਲੇ ਤੱਕ ਆਵਾਜਾਈ ਜਾਂ ਟਰਾਂਸਪੋਰਟ ਅਦਾਰਾ ਹੈ ਉਹਨੂੰ ਚਲਾਉਣ ਦੇ ਪਿੱਛੇ ਫੇਲ ਹੋ ਰਹੀ ਹੈ।
ਜੇ ਗੱਲ ਕਰੀਏ ਬੱਸਾਂ ਦੇ ਹਾਲਾਤ ਕਿਸ ਤਰ੍ਹਾਂ ਦੇ ਹੈਗੇ ਆ?
ਬੱਸਾਂ ਦੇ ਅੱਜ ਹਾਲਾਤ ਬਹੁਤ ਹੀ ਮਾੜੇ ਹੋ ਚੁੱਕੇ ਆ, ਕਿਉਂਕਿ ਜਿਵੇਂ ਸਾਡੇ ਜੋ ਵੀ ਇਹ ਜਿਹੜਾ ਹੀ ਮੁਫਤ ਸਫ਼ਰ ਦੇ ਰਹੇ ਹਾਂ ਉਹਦੇ ਪੈਸੇ PRTC ਦੇ ਹਾਲੇ ਤੱਕ ਸਰਕਾਰ ਜਿਹੜੇ ਪੂਰੇ ਨਹੀਂ ਦੇ ਰਹੀ, ਕਿਉਂਕਿ ਜਿਹਦੇ ਕਰਕੇ ਸਾਨੂੰ ਟਾਇਰਾਂ ਦਾ ਸਪੇਅਰ ਪਾਰਟ ਦੀ ਕਮੀ ਆ ਰਹੀ ਆ। ਹੁਣ ਦੇਖਿਆ ਜਾਵੇ ਤਾਂ ਤਕਰੀਬਨ ਹੀ ਜਿਹੜੇ ਟਾਇਰ ਆ ਉਹ ਕੰਡਮ ਹੋ ਚੁੱਕੇ ਆ। ਸਰਕਾਰ ਜਿਹੜਾ ਔਰਤਾਂ ਦਾ ਫ੍ਰੀ ਸਫ਼ਰ ਦਾ ਪੈਸਾ ਹੈ ਉਹ ਜਲਦੀ ਤੋਂ ਜਲਦੀ ਮਹਿਕਮੇ ਨੂੰ ਪ੍ਰੋਵਾਈਡ ਕਰਵਾਵੇ।
ਮੇਰਾ ਨਾਮ ਹਰਦੀਪ ਸਿੰਘ ਧਾਲੀਵਾਲ ਜੀ, ਸੈਕਟਰੀ ਫੀਕੋ ਡਿਪੂ। ਸਰ, ਜਿਹੜਾ ਸਵਾਰੀਆਂ 52 ਸਵਾਰੀਆਂ ਦਾ ਮਸਲਾ ਚੱਲ ਰਿਹਾ, ਮੁੱਦਾ ਚੱਲ ਰਿਹਾ, ਉਹਦੇ ਤੇ ਅਸੀਂ ਜੋ ਸਰਕਾਰ ਵੱਲੋਂ ਰੂਲ ਬਣਾਏ ਗਏ ਅਸੀਂ ਉਹਨਾਂ ਨੂੰ ਫੋਲੋ ਕਰ ਰਹੇ ਹਾਂ। ਕਿਉਂਕਿ ਜਦੋਂ ਗੱਡੀ ਦੀ ਪਾਸਿੰਗ ਹੁੰਦੀ ਹੈ ਜੀ, ਉਸ ਦੇ ਵਿੱਚ ਜਿੰਨੀਆਂ ਸੀਟਾਂ ਹੋਣ ਓਨੀਆਂ ਸਵਾਰੀਆਂ ਪਾਸਿੰਗ ਹੁੰਦੀਆਂ ਵੀ ਓਨੀਆਂ ਸਵਾਰੀਆਂ ਬਿਠਾਈ ਜਾਣ। ਪਰ ਜੇ ਅਸੀਂ ਅਨਲੋਡ ਕਰਦੇ ਹਾਂ ਗੱਡੀ ਨੂੰ, ਲੋਡ ਤੋਂ ਕਰਦੇ ਹਾਂ, 100 100 ਜਾਂ 120 ਸਵਾਰੀਆਂ ਬਿਠਾ ਕੇ ਲੈ ਜਾਂਦੇ ਹਾਂ, ਜੇ ਉਹ 'ਚ ਕੋਈ ਸਵਾਰੀ ਡਿੱਗ ਪੈਂਦੀ ਆ ਜਾਂ ਕੋਈ ਵੀ ਘਟਨਾ ਹੋ ਜਾਂਦੀ ਆ, ਉਸਦੀ ਮੈਨੇਜਮੈਂਟ ਜਾਂ ਸਰਕਾਰ ਨਹੀਂ ਜ਼ਿੰਮੇਵਾਰੀ ਲੈਂਦੀ, ਉੱਥੇ ਕੰਡਕਟਰ ਤੇ ਡਰਾਈਵਰ ਨੂੰ ਹੀ ਦੋਸ਼ੀ ਠਹਿਰਾਇਆ ਜਾਂਦਾ। ਪਿਛਲੇ ਦਿਨਾਂ ਦੇ ਵਿੱਚ ਆਪਾਂ ਦੇਖਦੇ ਹਾਂ ਕਿ ਰੋਡਵੇਜ ਦੀਆਂ ਬੱਸਾਂ ਦੇ ਵਿੱਚ ਟਾਇਰ ਫਟਣ ਦੇ ਕਾਰਨ ਬਕਸਾ ਪੱਟਿਆ ਗਿਆ ਸੀਗਾ ਤੇ ਉਹ ਲੇਡੀਜ਼ ਸਵਾਰੀ ਉੱਥੇ ਬੈਠੀ ਸੀ ਤੇ ਉਹਨਾਂ ਦੀਆਂ ਲੱਤਾਂ ਫ੍ਰੈਕਚਰ ਹੋ ਗਈਆਂ ਸੀਗੀਆਂ, ਜਦ ਕਿ ਉਹ ਜਿਹੜਾ ਫ੍ਰੈਕਚਰ ਹੋਣ ਕਾਰਨ ਡਰਾਈਵਰ ਤੇ ਪਰਚਾ ਹੋਇਆ ਸੀਗਾ। ਉਹਦੇ ਵਿੱਚ ਡਰਾਈਵਰ ਦੀ ਕੀ ਗਲਤੀ ਸੀ? ਕਿਉਂਕਿ ਡਰਾਈਵਰ ਕੰਡਕਟਰ ਪਹਿਲਾਂ ਹੀ ਰੌਲਾ ਪਾ ਰਹੇ ਆ ਵੀ ਬੱਸਾਂ ਦੇ ਟਾਇਰ ਬਹੁਤ ਮਾੜੇ ਆ, ਵੀ ਸਾਨੂੰ ਟਾਇਰ ਦਿੱਤੇ ਜਾਣ, ਸਪੇਅਰ ਪਾਰਟ ਦਿੱਤਾ ਜਾਵੇ, ਸਪੇਅਰ ਪਾਰਟ ਦੀ ਬਹੁਤ ਘੱਟ ਚੱਲ ਰਹੀ ਆ ਜੀ। ਤੇ ਉੱਥੇ ਡਰਾਈਵਰ ਕੰਡਕਟਰ ਨੂੰ ਦੋਸ਼ੀ ਮੰਨਿਆ ਜਾਂਦਾ। ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਪਹਿਲਾਂ ਤਾਂ ਇੰਸ਼ੋਰੈਂਸ ਕਰਾਓ ਗੱਡੀਆਂ ਦਾ। ਕਿਸੇ ਵੀ ਰੋਡਵੇਜ਼ ਸਰਕਾਰੀ ਗੱਡੀ ਦਾ ਇੰਸ਼ੋਰੈਂਸ ਨਹੀਂ ਹੈਗਾ, ਸਾਰੀਆਂ ਗੱਡੀਆਂ ਦੇ ਇੰਸ਼ੋਰੈਂਸ ਚਾਹੀਦੇ ਆ।
ਤੇ ਅਸੀਂ ਆਮ ਜਨਤਾ ਨੂੰ ਇਹ ਦੱਸਣਾ ਚਾਹੁੰਦੇ ਹਾਂ ਵੀ ਜਿਹੜੇ ਕਾਨੂੰਨ ਬਣਾਏ ਗਏ ਸਾਡੇ ਕੋਲੋਂ ਨਹੀਂ ਬਣਾਏ ਗਏ, ਜੋ ਸਰਕਾਰ ਵੱਲੋਂ ਕਾਨੂੰਨ ਬਣਾਏ ਆ ਅਸੀਂ ਉਹਨਾਂ ਨੂੰ ਫੋਲੋ ਕਰ ਰਹੇ ਹਾਂ। ਕਿਉਂਕਿ ਕੋਈ ਮੋਟਰਸਾਈਕਲ ਆ ਜਾਂ ਕਾਰ ਆ, ਜੇ ਕਾਰ ਦੇ ਵਿੱਚ 5 ਸਵਾਰੀਆਂ ਬੈਠਦੀਆਂ ਤਾਂ 5 ਹੀ ਬੈਠ ਸਕਦੀਆਂ। ਜੇ ਆਪਾਂ 6 ਜਾਂ 7 ਸਵਾਰੀਆਂ ਬਿਠਾਵਾਂਗੇ, ਰਾਹ ਦੇ ਵਿੱਚ ਕੋਈ ਟ੍ਰੈਫਿਕ ਵਾਲਾ ਮਿਲ ਗਿਆ ਤਾਂ ਉਹਦਾ ਚਲਾਨ ਹੁੰਦਾ। ਉਸੇ ਤਰ੍ਹਾਂ ਬੱਸ ਦੇ ਵਿੱਚ ਆ, ਜੇ 52 ਸੀਟਾਂ ਤਾਂ ਆਪਾਂ ਹੀ 52 ਹੀ ਸਵਾਰੀਆਂ ਬਿਠਾ ਸਕਦੇ ਹਾਂ। ਉਸ ਤੋਂ ਬਾਅਦ ਜੇ ਲੋਡ ਹੋਊਗੀ ਸਵਾਰੀ, ਜ਼ਿਆਦਾ ਸਵਾਰੀਆਂ ਬਿਠਾਵਾਂਗੇ ਤਾਂ ਉਹਦਾ ਚਲਾਨ ਹੋ ਸਕਦਾ। ਪਿਛਲੇ ਦਿਨੀ ਸਾਡੀ ਬੱਸ ਦੇ ਵਿੱਚ 4 ਸਵਾਰੀਆਂ ਖੜ੍ਹੀਆਂ ਸੀਗੀਆਂ ਤੇ 4 ਸਵਾਰੀਆਂ ਖੜ੍ਹੀਆਂ ਹੋਣ ਦੇ ਕਾਰਨ ਟ੍ਰੈਫਿਕ ਵਾਲਿਆਂ ਨੇ ਉਹ ਗੱਡੀ ਦਾ ਸਾਡਾ ਜੰਮੂ ਦੇ ਵਿੱਚ ਚਲਾਨ ਕੀਤਾ ਵੀ ਤੁਸੀਂ ਇਹ ਸਵਾਰੀਆਂ ਕਿਉਂ ਸੀਟਾਂ ਤੋਂ ਜ਼ਿਆਦਾ ਬਿਠਾਈਆਂ। ਉਹ ਚਲਾਨ ਨਾ ਤਾਂ ਮਹਿਕਮੇ ਨੇ ਭੁਗਤਿਆ ਜੀ ਤੇ ਨਾ ਹੀ ਸਰਕਾਰ ਨੇ ਭੁਗਤਿਆ। ਉਹ ਜਿਹੜਾ ਚਲਾਨ ਹੋਇਆ 1300 ਰੁਪਏ ਦਾ, ਉਹ ਡਰਾਈਵਰ ਨੂੰ ਹੀ ਭੁਗਤਣਾ ਪਿਆ, ਕਿਉਂਕਿ ਜਿਹੜਾ ਮਹਿਕਮਾ ਤੇ ਸਰਕਾਰ ਉਹ ਪੱਲਾ ਉਦੋਂ ਝਾੜ ਦਿੰਦੀ ਹੈ, ਕਹਿੰਦੀ ਤੇ ਅਸੀਂ ਕਿਹੜਾ ਤੁਹਾਨੂੰ ਕਿਹਾ ਸੀਗਾ ਵੀ ਸਵਾਰੀਆਂ ਤੁਸੀਂ ਵੱਧ ਬਿਠਾਓ, ਠੀਕ ਹੈ ਜੀ, ਦੂਸਰੇ ਪਾਸੇ ਹੋ ਜਾਂਦੇ ਆ। ਫਿਰ ਉੱਥੇ ਇਹ ਡਰਾਈਵਰ ਕੰਡਕਟਰਾਂ ਨੂੰ ਸੋਚਣਾ ਪੈਂਦਾ ਵੀ ਅਸੀਂ ਉਨੀਆਂ ਹੀ ਸਵਾਰੀਆਂ ਬਿਠਾਈਏ ਜਿੰਨੀਆਂ ਸਾਡੇ ਕੋਲ ਸੀਟਾਂ, ਨਾਲੇ ਤਾਂ ਜਿਨ੍ਹਾਂ ਨੇ ਸਫ਼ਰ ਕਰਨਾ ਉਹ ਆਰਾਮ ਦੇ ਨਾਲ ਬਹਿ ਕੇ ਸਫ਼ਰ ਕਰ ਸਕਣ, ਵੀ ਆਰਾਮਦਾਇਕ ਸਫ਼ਰ ਹੋਵੇ ਉਹਨਾਂ ਦਾ।
ਪ੍ਰਧਾਨ ਜੀ, ਇੱਕ ਵੇਖਿਆ ਗਿਆ ਇਹਦੇ ਵਿੱਚ ਲੱਗਦਾ ਨਹੀਂ ਵੀ ਜੋ ਸਰਕਾਰ ਵੱਲੋਂ ਲੇਡੀਜ਼ ਨੂੰ ਫ੍ਰੀ ਸੇਵਾ ਦਿੱਤੀ ਗਈ, ਉਹਦੇ ਕਾਰਨ ਵੀ ਜ਼ਿਆਦਾ ਓਵਰ ਕਰਾਊਡ ਗੱਡੀਆਂ ਦੇ ਵਿੱਚ ਵੀ ਹੋਣ ਲੱਗ ਗਿਆ ਉਹਨਾਂ ਦੇ ਵਿੱਚ?
ਹਾਂਜੀ, ਜਦੋਂ ਤੋਂ ਆਧਾਰ ਕਾਰਡ ਦੀ ਸੇਵਾ ਚੱਲ ਰਹੀ ਆ ਵੀ ਆਧਾਰ ਕਾਰਡ 'ਤੇ ਸਫ਼ਰ ਫ੍ਰੀ ਕਰਿਆ, ਉਸ ਤੋਂ ਜ਼ਿਆਦਾ ਲੇਡੀ ਦਾ ਸਫ਼ਰ ਬਹੁਤ ਜ਼ਿਆਦਾ ਵੱਧ ਗਿਆ ਜੀ। ਤੇ ਸਰਕਾਰ ਨੂੰ ਚਾਹੀਦਾ ਜੀ ਜਦੋਂ ਫ੍ਰੀ ਸਫ਼ਰ ਕਰਿਆ ਤਾਂ ਬੱਸਾਂ ਦਾ ਵੀ ਅਰੇਂਜਮੈਂਟ ਕੀਤਾ ਜਾਵੇ। ਬੱਸਾਂ ਦੀ ਬਹੁਤ ਸ਼ੋਰਟੇਜ ਚੱਲ ਰਹੀ ਹੈ, ਹਰ ਇੱਕ ਡਿਪੂ ਦੇ ਵਿੱਚ 50-50 60-60 ਬੱਸਾਂ ਦੀ ਹੋਰ ਲੋੜ ਹੈਗੀ ਆ ਜੀ। ਕਿਉਂਕਿ ਅਸੀਂ ਪਿਛਲੇ 5 ਸਾਲ ਤੋਂ ਹੀ ਮੰਗ ਕਰ ਰਹੇ ਹਾਂ ਵੀ ਘੱਟੋ ਘੱਟ ਮਹਿਕਮੇ ਦੇ ਵਿੱਚ 10,000 ਨਵੀਂ ਰੋਡਵੇਜ ਦੀ ਬੱਸ ਪਾਈ ਜਾਵੇ, ਕਿਉਂਕਿ ਬਹੁਤ ਸਾਰੇ ਰੂਟਾਂ 'ਤੇ ਟਾਈਮ ਮਿਸ ਪਏ ਆ ਜੀ, ਟਾਈਮ ਬਹੁਤ ਮਿਸ ਹੋ ਰਿਹਾ ਜੀ। ਉਹੀ ਗੱਡੀਆਂ ਵੱਧ ਹੋਣਗੀਆਂ ਤਾਂ ਆਰਾਮ ਨਾਲ ਲੋਕੀ ਬਹਿ ਕੇ ਸਫ਼ਰ ਕਰ ਸਕਦੇ ਆ। ਜਦੋਂ ਇੱਕ ਸਰਕਾਰੀ ਬੱਸ ਘੰਟਾ ਘੰਟਾ ਆਉਂਦੀ ਨਹੀਂ, ਘੰਟੇ ਬਾਅਦ ਇੱਕ ਬੱਸ ਆਊਗੀ, ਸਵਾਰੀਆਂ ਬਹੁਤ ਜ਼ਿਆਦਾ ਇਕੱਠੀਆਂ ਹੋ ਜਾਂਦੀਆਂ, ਇਕੱਠੀਆਂ ਹੋਣ ਦੇ ਨਾਲ ਬੱਸ ਓਵਰਲੋਡ ਹੋ ਜਾਂਦੀ ਆ। ਅਸੀਂ ਮੰਗ ਕਰਦੇ ਹਾਂ ਸਰਕਾਰ ਕੋਲੋਂ ਵੀ ਸਾਨੂੰ ਨਵੀਆਂ ਬੱਸਾਂ ਦਿਓ। ਨਵੀਆਂ ਬੱਸਾਂ ਦੇਣ ਦੇ ਨਾਲ ਨਾਲੇ ਤਾਂ ਰੁਜ਼ਗਾਰ ਵਧੂਗਾ ਜੀ, ਡਰਾਈਵਰ ਕੰਡਕਟਰਾਂ ਦੀ ਭਰਤੀ ਹੋਊਗੀ ਤੇ ਵਰਕਸ਼ਾਪ ਦੀ ਭਰਤੀ ਹੋਊਗੀ। ਉੱਥੇ ਹਰ ਇੱਕ ਥਾਂ 'ਤੇ ਡਰਾਈਵਰ ਕੰਡਕਟਰ ਨੂੰ ਗਲਤ ਮੰਨਿਆ ਜਾਂਦਾ। ਜੇ ਓਵਰਲੋਡ ਕਰਕੇ ਕੋਈ ਇੱਕ ਅੱਧੀ ਸਵਾਰੀ ਦੀ ਟਿਕਟ ਕੱਟਣ ਵੱਲੋਂ ਰਹਿ ਗਈ ਤਾਂ ਉਹ ਡਰਾਈਵਰ ਕੰਡਕਟਰ ਦੀ ਰਿਪੋਰਟ ਕੀਤੀ ਜਾਂਦੀ ਹੈ ਕੰਡਕਟਰ ਦੀ, ਉਹਨੂੰ ਡਿਊਟੀ ਤੋਂ ਹੱਥ ਧੋਣੇ ਪੈਂਦੇ ਆ ਜੀ।
ਪ੍ਰਧਾਨ ਜੀ, ਜੇ ਗੱਲ ਕਰੀਏ ਤਾਂ ਜਿਵੇਂ ਸਵਾਲ ਖੜੇ ਹੋ ਰਹੇ ਆ ਵੀ ਸਰਕਾਰੀ ਬੱਸਾਂ ਦੇ ਵਿੱਚ ਸਫ਼ਰ ਕਰਨਾ ਸੇਫ ਆ ਕਿ ਅਨਸੇਫ ਆ?
ਨਹੀਂ, ਸਰਕਾਰੀ ਬੱਸ ਦੇ ਵਿੱਚ ਤਾਂ ਜੀ ਜੋ ਕਿਸੇ ਆਪਾਂ ਭੈਣ ਭਰਾ ਨੂੰ ਬਿਠਾ ਕੇ ਆਉਣੇ ਆ ਉਹ ਸੇਫ ਹੀ ਹੁੰਦਾ ਜੀ, ਅਨਸੇਫ ਨਹੀਂ ਹੁੰਦਾ ਗਾ। ਕਿਉਂਕਿ ਕੰਡਕਟਰ ਡਰਾਈਵਰ ਪੂਰੀ ਜ਼ਿੰਮੇਵਾਰੀ ਨਾਲ ਅਤੇ ਭੈਣ ਭਰਾ ਨੂੰ ਜੋ ਲੰਮੇ ਸਫ਼ਰ 'ਤੇ ਬੱਸਾਂ ਜਾਂਦੀਆਂ ਸਰਕਾਰੀ, ਉਹਨਾਂ ਨੂੰ ਲੈ ਕੇ ਜਾਂਦੇ ਆ, ਜ਼ਿੰਮੇਵਾਰੀ ਨਾਲ ਲੈ ਕੇ ਜਾਂਦੇ ਆ। ਅਨਸੇਫ ਵਾਲੀ ਤਾਂ ਕੋਈ ਗੱਲ ਹੀ ਹੈ ਨਹੀਂ ਜੀ। ਪਰ ਸਰਕਾਰ ਨੂੰ ਬੇਨਤੀ ਕਰਦੇ ਹਾਂ ਵੀ ਇਹਨਾਂ ਦਾ ਇੰਸ਼ੋਰੈਂਸ ਕਰਾਇਆ ਜਾਵੇ, ਨਵੀਆਂ ਬੱਸਾਂ ਪਾਈਆਂ ਜਾਣ ਵੱਧ ਤੋਂ ਵੱਧ, ਜੋ ਕਿ ਸਵਾਰੀਆਂ ਜਿੰਨੀਆਂ ਵੀ ਬੜੇ ਆਰਾਮ ਨਾਲ ਸਫ਼ਰ ਕਰ ਸਕਣ ਜੀ।